ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪ੍ਰਧਾਨ ਜੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਉਹਨਾਂ ਨੂੰ ਕਾਨੂੰਨ 'ਚ ਵਿਸ਼ਵਾਸ ਨਹੀਂ ਹੈਗਾ। ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ। ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ, ਕਹਿੰਦੇ ਕੁੰਡੀਆਂ ਲਾ ਲਓ, ਬਿਜਲੀ ਦੀ ਚੋਰੀ ਕਰ ਲਓ, ਪਾਣੀ ਦੀ ਚੋਰੀ ਕਰ ਲਓ। ਉਹ ਆਦਤਨ ਮਜਬੂਰ ਨੇਗੇ।
ਆਉਣ ਵਾਲੇ 2 ਮਹੀਨੇ ਸਿਆਸੀ ਸਫਾਂ ਦੇ ਵਿੱਚ ਇਲਜ਼ਾਮ ਤਰਾਸ਼ੀਆਂ ਦਾ ਦੌਰ ਖੂਬ ਚੱਲੇਗਾ ਤੇ ਹੁਣ ਖਜ਼ਾਨਾ ਮੰਤਰੀ Punjab ਦੇ ਹਰਪਾਲ ਸਿੰਘ ਚੀਮਾ ਸੁਖਬੀਰ ਸਿੰਘ ਬਾਦਲ ਦੁਆਲੇ ਹੋ ਗਏ ਨੇ। ਕਹਿ ਰਹੇ ਨੇ ਕਿ ਇਹਨਾਂ ਨੂੰ ਤਾਂ ਕਾਨੂੰਨ ਤੋੜਨ ਵਾਲੀ ਪੁਰਾਣੀ ਆਦਤ ਹੈ।
ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪ੍ਰਧਾਨ ਜੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਉਹਨਾਂ ਨੂੰ ਕਾਨੂੰਨ 'ਚ ਵਿਸ਼ਵਾਸ ਨਹੀਂ ਹੈਗਾ। ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਤੇ ਕੀ ਕਹਿੰਦੇ ਹੁੰਦੇ ਸੀਗੇ, ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ, ਕਹਿੰਦੇ ਕੁੰਡੀਆਂ ਲਾ ਲਓ, ਬਿਜਲੀ ਦੀ ਚੋਰੀ ਕਰ ਲਓ, ਪਾਣੀ ਦੀ ਚੋਰੀ ਕਰ ਲਓ। ਉਹ ਆਦਤਨ ਮਜਬੂਰ ਨੇਗੇ। ਉਹਨਾਂ ਦੀ ਆਦਤਾਂ ਇਸ ਤਰ੍ਹਾਂ ਦੀਆਂ ਨੇਗੀਆਂ, ਹਮੇਸ਼ਾ ਕਾਨੂੰਨ ਤੋੜਨ ਵਾਲੀਆਂ ਨੇਗੀਆਂ। ਇੱਥੇ ਵੀ ਉਹਨਾਂ ਨੇ ਡੇਟਡ 6/4/2024 ਨੂੰ, ਯਾਨੀ ਕਿ ਇਸੇ ਮਹੀਨੇ 6 ਅਪ੍ਰੈਲ ਨੂੰ ਉਹਨਾਂ ਨੇ ਬੱਚਿਆਂ ਤੋਂ ਪ੍ਰਚਾਰ ਕਰਵਾ ਕੇ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਔਰ ਇਲੈਕਸ਼ਨ ਕਮਿਸ਼ਨ ਦੇ ਜੋ ਨਾਰਮਸ, ਜੋ ਸਾਡੀਆਂ ਗਾਈਡਲਾਈਨਸ ਨੇਗੀਆਂ, ਜਿਹੜੀਆਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੇ ਧੱਜੀਆਂ ਉਡਾ ਕੇ ਇੱਕ ਵਾਰ ਫੇਰ ਮੈਂ ਸਮਝਦਾ Punjab ਦੇ ਅਗੇਂਸਟ ਹੋਣ ਦਾ, ਕਾਨੂੰਨ ਦੇ ਅਗੇਂਸਟ ਹੋਣ ਦਾ ਉਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ, ਆਪਣੇ ਆਪ ਨੂੰ ਦਰਸਾਇਆ ਕਿ ਕਿਸ ਤਰ੍ਹਾਂ ਅਕਾਲੀ ਦਲ ਜਿਹੜਾ ਉਹ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ।